ਸੰਧੂ ਫਾਰਮ ਤੇ ਖੜੇ ਆ ਤੇ ਇਹ ਕਰਮਜੀਤ ਸਿੰਘ ਹੋਣਾ ਦਾ ਫਾਰਮ ਹਾਊਸ ਆ। ਸੋ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਪਿੰਡ ਗਾਂਧਰਾ ਦੇ ਇੱਕ ਫਾਰਮ ਹਾਊਸ ਤੇ ਖੜੇ ਆ, ਕਰਮਜੀਤ ਸਿੰਘ ਹੋਣਾ ਦਾ ਫਾਰਮ ਹਾਊਸ ਆ, ਜਿੱਥੇ ਅੱਜ ਖੇਤੀਬਾੜੀ ਅ, ਮਹਿਕਮੇ ਦੇ ਨਾਲ ਆਪਣੇ ਪੀਏਯੂ ਜਿਹੜੀ ਯੂਨੀਵਰਸਿਟੀ ਆ, ਉਹਦੇ ਵੀ ਅ, ਜਿਹੜੇ ਨੁਮਾਇੰਦੇ ਇਸ ਪਿੰਡ ਵਿੱਚ ਅੱਜ ਆਏ ਆ। ਸੋ ਸਾਡੇ ਨਾਲ ਅ, ਮਹਿੰਦਰ ਸਿੰਘ ਜੋ ਖੇਤੀਬਾੜੀ ਮਹਿਕਮੇ ਦੇ ਵਿੱਚੋਂ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਅੱਜ ਦਾ ਇਹ ਜੋ ਪ੍ਰੋਗਰਾਮ ਉਲੀਕਿਆ ਗਿਆ, ਅ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਗੋਬਿੰਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਛਾ ਜੀ, ਇਹ ਜਿਹੜਾ ਪ੍ਰੋਗਰਾਮ ਆਪਾਂ ਅੱਜ ਇੱਥੇ ਸੰਧੂ ਫਾਰਮ ਤੇ ਰੱਖਿਆ ਆ, ਇਹਦੇ ਵਿੱਚ ਇਹ ਸਰਫੇਸ ਸੀਡਰ ਰਾਹੀਂ ਆਪਾਂ ਬਿਜਾਈ ਕੀਤੀ ਸੀਗੀ ਔਰ ਇੱਥੇ ਕ- ਗਾਂਧਰਾ ਪਿੰਡ ਦੇ ਘੱਟੋ ਘੱਟ ਚਾਰ ਫਾਰਮਰ ਆ ਜਿਨ੍ਹਾਂ ਨੇ ਸੱਤਰ ਤੋਂ ਪਲੱਸ ਏਕੜ ਦੇ ਵਿੱਚ ਜਾ ਕੇ ਬਿਜਾਈ ਕੀਤੀ। ਔਰ ਬਿਜਾਈ ਕਰਨ ਦਾ ਮੰਤਵ ਇਹੀ ਸੀਗਾ ਵੀ ਜੋ ਵੀ ਰਹਿੰਦ ਖੂੰਹਦ ਆਪਣੀ ਫਸਲਾਂ ਦੀ ਹੁੰਦੀ, ਉਹਨੂੰ ਫਸਲ ਦੇ ਵਿੱਚ ਹੀ ਛੱਡ ਕੇ, ਜ਼ਮੀਨ ਦੇ ਵਿੱਚ ਛੱਡ ਕੇ ਔਰ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣ ਵਾਸਤੇ ਔਰ ਫਸਲਾਂ ਦਾ ਵੱਧ ਝਾੜ ਲੈਣ ਵਾਸਤੇ ਔਰ ਜੋ ਵੀ ਪਾਣੀ ਦੀ ਬਚਤ, ਦਵਾਈਆਂ ਦੀ ਬਚਤ, ਵਾਹੀ ਦੀ ਬਚਤ, ਹਰ ਚੀਜ਼ ਦੀ ਬਚਤ ਇਹਦੇ ਜ਼ਿਮੀਂਦਾਰ ਨੂੰ ਫਾਇਦਾ ਹੁੰਦਾ। ਔਰ ਉਹਨਾਂ ਚੀਜ਼ਾਂ ਨੂੰ ਇਨਕਲੂਡ ਕਰਦੇ ਹੋਏ ਅਸੀਂ ਅੱਜ ਇੱਥੇ ਪਹੁੰਚੇ ਸੀ ਔਰ ਫਸਲ ਜਿਹਨੂੰ ਕਹਿ ਲਓ ਵੀ ਇੱਕ ਬੰਪਰ ਫਸਲ ਹੋ ਰਹੀ ਹੈ ਇੱਥੇ, ਉਹ ਚੀਜ਼ਾਂ ਤੁਹਾਡੇ ਸਾਹਮਣੇ ਆ ਰਹੀਆਂ। ਇਸੇ ਕਰਕੇ ਅੱਜ ਸਾਡੇ ਡਿਪਾਰਟਮੈਂਟ ਤੋਂ ਸਾਡੇ ਚੀਫ ਸਾਹਿਬ ਡਾਕਟਰ ਜਸਵੰਤ ਰਾਏ ਜੀ ਔਰ ਵਾਈਸ ਚਾਂਸਲਰ ਯੂਨੀਵਰਸਿਟੀ ਤੋਂ ਔਰ ਉਹਨਾਂ ਦੇ ਨਾਲ ਸੱਜਣ ਸਹਿਯੋਗੀ ਜਿੰਨੇ ਡਾਇਰੈਕਟਰ ਸਾਹਿਬ ਪਹੁੰਚੇ ਆ ਔਰ ਨਾਲ ਉਹਨਾਂ ਦੀ ਟੀਮ ਪਹੁੰਚੀ ਆ। ਇਸੇ ਤਰ੍ਹਾਂ ਸਾਡੇ ਮਹਿਕਮੇ ਦੇ ਵੀ ਇੱਥੇ ਟੀਮ ਪਹੁੰਚ ਕੇ ਔਰ ਉਹਨਾਂ ਨੇ ਜ਼ਿਮੀਂਦਾਰ ਦੀ ਸ਼ਲਾਘਾ ਕੀਤੀ।
ਕਰਮਜੀਤ ਸਿੰਘ ਸੰਧੂ ਫਾਰਮ ਤੇ ਇਸ ਇਸ ਵੇਲੇ ਖੜੇ ਆ, ਜਿੱਥੇ ਇਹਨਾਂ ਨੇ ਇਸ ਸਾਲ ਇਹਦੇ ਨਾਲ ਜਿਹੜੀ ਕਣਕ ਬੀਜੀ ਆ। ਸੋ ਇਹਨਾਂ ਦੇ ਫਾਰਮ ਹਾਊਸ ਤੇ ਅੱਜ ਵਾਈਸ ਚਾਂਸਲਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪਹੁੰਚੇ ਨੇ ਤੇ ਇਹ ਆਪਣੇ, ਹਾਂਜੀ ਸਰ, ਕਿੱਦਾਂ ਅੱਜ ਇਸ ਵਾਰ ਇਹਦੇ ਨਾਲ ਕਣਕ ਬੀਜੀ ਹੈ?
ਇਹਦੇ ਨਾਲ ਕਣਕ ਬੀਜੀ ਹੈ।
ਕੀ ਕਹਿਣਾ ਚਾਹੁੰਦੇ ਆ?
ਦਾਣੇ ਵੀ ਸੋਹਣੇ ਕੇਰਦੀ ਆ, ਖਾਦ ਵੀ ਕੇਰਦੀ ਆ।
ਖੇਤੀਬਾੜੀ ਯੂਨੀਵਰਸਿਟੀ ਦੇ ਅਫਸਰ ਲੁਧਿਆਣਾ ਔਰ ਜਲੰਧਰ ਤੋਂ ਪਿੰਡ।
ਇਹ ਇਹ ਅਗਰੋਨਮਿਕ ਮੈਥਡ ਹੈ ਜਿਹਦੇ ਨਾਲ ਜੜ ਜ਼ਿਆਦਾ ਵੱਧ ਜਾਂਦੀ ਹੈ। ਉਸ ਕਰਕੇ ਇਹਨੂੰ ਮੈਂ ਹਾਈ ਅਸੀਂ ਹਾਈਲਾਈਟ ਕਰਦੇ ਹਾਂ। ਹੁਣ ਸਾਡੇ ਕੋਲ ਨਾ ਸਕੈਨਰ ਆ ਗਏ ਨੇ ਵੀ ਜਿਵੇਂ ਹੁਣ ਹੁਣ ਪੁੱਟਣ ਦੀ ਵੀ ਲੋੜ ਨਹੀਂ ਸੀ, ਉੱਤੇ ਲਾਗੇ ਸਕੈਨਰ ਰੱਖ ਦਿੰਦੇ ਹਾਂ, ਉਹ ਦੱਸ ਦਿੰਦਾ ਜਿਵੇਂ ਐਕਸਰੇ ਕਰਦੇ ਆ ਵੀ ਜੜ ਕਿੱਡੀ ਕੁ ਵੱਡੀ ਹੈ।
ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਾਰੀ ਟੀਮ ਆਈ ਹੈ। ਸਾਡੇ ਮੇਰੇ ਨਾਲ ਸਾਡੇ director of research, director of extension ਅਤੇ ਡਾਕਟਰ ਗਿੱਲ, ਜਿਨ੍ਹਾਂ ਨੇ ਇਹ ਜੋ ਢੰਗ ਹੈਗਾ ਇਹ ਇਜਾਦ ਕੀਤਾ ਹੈਗਾ, ਅਤੇ ਫਿਰ ਨਾਲ ਸਾਡੇ ਨਾਲ ਜਲੰਧਰ ਜ਼ਿਲ੍ਹੇ ਦੇ ਜਿਹੜੇ ਚੀਫ ਐਗਰੀਕਲਚਰ ਆਫੀਸਰ ਨੇ ਅਤੇ ਇਹਨਾਂ ਦੇ ਨਾਲ ਇਹਦਾ ਸਟਾਫ ਵੀ ਹੈ, ਪਾਰਟੀਕੂਲਰਲੀ ਜਿਹੜੇ ਇੰਜੀਨੀਅਰ ਨੇ ਮਸ਼ੀਨਾਂ ਦੇ ਨਾਲ ਡੀਲ ਕਰਦੇ, ਉਹ ਵੀ ਸਾਡੇ 'ਚ ਸ਼ਾਮਲ ਹੋਏ ਨੇ। ਸੋ ਅਸੀਂ ਇਸ ਕਰਕੇ ਆਏ ਸੀ ਕਿ ਇਹ ਯੂਨੀਵਰਸਿਟੀ ਨੇ ਇੱਕ ਅੱਗੇ ਆਮ ਹੀ ਇਹ ਸਾਡੇ ਧੱਬਾ ਲੱਗ ਰਿਹਾ ਪੰਜਾਬ ਦੇ ਵਿੱਚ ਵੀ ਆਪਾਂ ਪਰਾਲੀ ਨੂੰ ਜਾਲਦੇ ਹਾਂ ਅਤੇ ਧੂੰਆਂ ਹੁੰਦਾ, ਧੂੰਆਂ ਖਰਾਬ ਕਰਦਾ ਸਾਰਾ, ਅਤੇ ਅਸੀਂ ਉਸ ਚੀਜ਼ ਤੋਂ ਬਚਣ ਵਾਸਤੇ ਧੂੰਏ ਤੋਂ ਇਹ ਇੱਕ ਨਵਾਂ ਢੰਗ ਦਿੱਤਾ ਜਿਹਨੂੰ ਅਸੀਂ ਸਰਫੇਸ ਸੀਡਰ ਮਸ਼ੀਨ ਬਣਾਈ ਹੈ ਅਤੇ ਇਹਨੂੰ ਸਰਫੇਸ ਸੀਡਿੰਗ ਇੱਕ ਟੈਕਨੀਕ ਕਹਿ ਦਿੰਦੇ ਹਾਂ। ਅਤੇ ਇਹ ਜਿਹੜੀ ਮਸ਼ੀਨ ਬਣਾਈ ਹੈ, ਇਹਦੇ ਨਾਲ ਜਿੱਦਣ ਆਪਾਂ ਝੋਨਾ ਕੱਟਦੇ ਹਾਂ ਉਹ ਤੋਂ ਅਗਲੇ ਦਿਨ ਹੀ ਭਾਵੇਂ ਬਿਜਾਈ ਕਰ ਲਓ। ਸੋ ਉਹ ਸਾਨੂੰ ਪੰਦਰਾਂ ਵੀਹ ਦਿਨ ਜਿਹੜਾ ਆਪਾਂ ਪਾਣੀ ਲਾਉਂਦੇ ਸੀ, ਫਿਰ ਉਹ ਬੱਤਰ ਆਉਂਦਾ ਸੀ, ਫਿਰ ਕਣਕ ਬੀਜਦੇ ਸੀ, ਕਣਕ ਲੇਟ ਹੋ ਜਾਂਦੀ ਸੀ, ਉਹਦਾ ਕੋਈ ਉਹ ਨਹੀਂ, ਕਣਕ ਨਹੀਂ ਲੇਟ ਹੁੰਦੀ, ਅਗਲੇ ਦਿਨ ਬੀਜ ਦਿਓ। ਸੋ ਇਹ ਜਿਹੜਾ ਢੰਗ ਹੈ ਇਹ ਇੰਨਾ ਵਧੀਆ ਸਾਨੂੰ ਲੱਗਦਾ ਕਿ ਪਿਛਲੇ ਸਾਲ ਵੀ ਅਸੀਂ ਬਹੁਤ ਖੇਤਾਂ ਜਾ ਕੇ ਦੇਖਿਆ, ਜਿਵੇਂ ਇੱਥੇ ਆਏ ਹਾਂ ਅਤੇ ਅੱਜ ਵੀ ਅਸੀਂ ਦੇਖਿਆ ਕਿ ਇਹਨਾਂ ਦੇ ਪੈਂਤੀ ਕਿੱਲੇ ਲੱਗੇ ਹੋਏ ਨੇ, ਬਹੁਤ ਵੱਡਾ ਟੱਕ ਇਹ, ਅਤੇ ਉਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਕਹਿੰਦੇ ਕਣਕ ਪੂਰੇ ਜੋਬਨ 'ਤੇ ਹੈ ਅਤੇ ਕਿਤੇ ਵੀ ਕੋਈ ਖਾਲੀ ਜਗ੍ਹਾ ਨਹੀਂ ਹੈਗੀ ਅਤੇ ਛਿੱਟੇ ਬਹੁਤ ਭਾਰੇ ਨੇ ਅਤੇ ਅਸੀਂ ਵੇਖਦੇ ਹਾਂ ਕਿ ਉਹਦਾ ਫਟਾਰਾ ਵੀ ਬਹੁਤ ਵਧੀਆ, ਜਿਹੜਾ ਕਿ ਆਮ ਕਣਕ ਦਾ ਫਟਾਰਾ ਨਹੀਂ ਹੁੰਦਾ। ਅਸੀਂ ਬੂਟਾ ਪੁੱਟ ਕੇ ਵੀ ਦੇਖਿਆ, ਉਹਦੀ ਜੜ੍ਹ ਵੀ ਬਹੁਤ ਵੱਡੀ ਸਟਰੋਂਗ ਜੜ੍ਹ ਹੈ ਅਤੇ ਇਹ ਢੰਗ ਦਾ ਸਾਨੂੰ ਬਹੁਤ ਫਾਇਦਾ ਲੱਗਦਾ। ਅਸੀਂ ਚਾਹੁੰਦੇ ਹਾਂ ਕਿ ਇਹ ਢੰਗ ਜਿਹੜਾ ਹੈਗਾ, ਮਸ਼ੀਨ ਵੀ ਸਸਤੀ ਹੈ ਅਤੇ ਇਹਦੇ ਫਾਇਦੇ ਹੋਰ ਬੜੇ ਨੇ ਕਿ ਜਿਹੜੀ ਕਣਕ ਆਪਾਂ ਇਹਦੇ ਨਾਲ ਬੀਜੀ ਹੈ ਅਤੇ ਉਹ ਉੱਗਦੀ ਬਹੁਤ ਅੱਛੀ ਹੈ, ਦਾਣਾ ਦਾਣਾ ਉੱਗਦਾ, ਕਿਉਂਕਿ ਸਰਫੇਸ 'ਤੇ ਹੀ ਪਈ ਹੈ ਅਤੇ ਸਤ੍ਹਾ 'ਤੇ ਉਹ ਫਾਲੇ ਨਹੀਂ ਲੱਗੇ ਮਸ਼ੀਨ।
ਸੋ ਸਾਡੇ ਨਾਲ ਇਸ ਵੇਲੇ doctor Ajmer Singh Dhatt, doctor of research, P A U university Ludhiana ਤੋਂ। ਹਾਂਜੀ ਡਾਕਟਰ ਸਾਹਿਬ, ਇਹ ਡਾਕਟਰ ਸਾਹਿਬ ਨੇ ਸਾਨੂੰ ਕਾਫੀ ਅ, ਜਿੱਦਾਂ ਵਾਈਸ ਚਾਂਸਲਰ ਸਾਹਿਬ ਨੇ ਕਾਫੀ ਗੱਲਾਂ ਬਾਤਾਂ ਦੱਸੀਆਂ ਆ ਕਿਸਾਨਾਂ ਦੇ ਫਾਇਦੇ ਦੀਆਂ। ਤੁਸੀਂ ਇਸ ਤੋਂ ਇਲਾਵਾ ਹੋਰ ਕਿਹੜੀ ਗੱਲ ਦੱਸਣਾ ਚਾਹੁੰਦੇ ਹੋ ਜਿਹਦੇ ਨਾਲ ਕਿਸਾਨਾਂ ਨੂੰ ਜਿਹੜਾ ਜ਼ਿਆਦਾ ਬੈਨੀਫਿਟ ਹੋ ਸਕੇ?
ਇਹ ਜਿਹੜੀ ਸਰਫੇਸ ਸੀਡਿੰਗ ਟੈਕਨੀਕ ਆ, ਇਹ ਬਹੁਤ ਸਸਤੀ ਤੇ ਟਿਕਾਊ ਟੈਕਨੀਕ ਅਸੀਂ ਸਮਝਦੇ ਹਾਂ। ਇਹਦਾ ਜਿਹੜਾ ਖਰਚਾ ਹੈ, ਇਹ ਅੱਗ ਪਰਾਲੀ ਨੂੰ ਅੱਗ ਲਾਉਣ ਤੋਂ ਵੀ ਘੱਟ ਹੈ। ਔਰ ਅਸੀਂ ਇਸ ਟੈਕਨੀਕ ਨੂੰ ਇੱਕ ਜੋ ਨੈਸ਼ਨਲ ਲੈਵਲ 'ਤੇ ਵੱਡੀ ਸਮੱਸਿਆ ਅੱਗ ਲਾਉਣ ਦੀ ਖੜ੍ਹੀ ਹੈ, ਉਹਨੂੰ ਹੱਲ ਕਰਨ ਦਾ ਇੱਕ ਇੱਕ ਵਿਊ ਕਰ ਰਹੇ ਹਾਂ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਇਸ ਟੈਕਨੀਕ ਨਾਲ ਇਹਦਾ ਪੱਕਾ ਹੱਲ ਲੱਭ ਜਾਏਗਾ। ਅਸੀਂ ਇਸ ਤਰੀਕੇ ਨੂੰ ਜ਼ੀਰੋ ਬਰਨ, ਜ਼ੀਰੋ ਟਿਲ ਔਰ ਜ਼ੀਰੋ ਡੇ ਵੀ ਕਹਿੰਦੇ ਹਾਂ। ਮਤਲਬ ਅਸੀਂ ਬਿਨਾਂ ਅੱਗ ਲਾਏ, ਬਿਨਾਂ ਵਹਾਈ ਦੇ ਅਸੀਂ ਅਗਲੇ ਦਿਨ ਹੀ ਵਾਢੀ ਤੋਂ ਕਣਕ ਬੀਜ ਸਕਦੇ ਹਾਂ। ਸੋ ਇਹਦੇ ਤੋਂ ਸਾਨੂੰ ਬਹੁਤ ਆਸਾਂ ਨੇ। ਜ਼ਿਮੀਂਦਾਰ ਭਰਾ ਇਹਨੂੰ ਅਡੋਪਟ ਕਰਕੇ ਜਿਹੜਾ ਪੰਜਾਬ 'ਤੇ ਲੱਗਾ ਧੱਬਾ ਵੀ ਅਸੀਂ ਅੱਗ ਲਾਉਂਦੇ ਹਾਂ, ਧੂੰਆਂ ਪੈਦਾ ਕਰਦੇ ਹਾਂ, ਉਦੋਂ ਤੋਂ ਅਸੀਂ ਨਿਜਾਤ ਪਾਈਏ।
ਭੁੱਲਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਦੇ ਉੱਤੇ ਜਿਹਦਾ ਕਿਸਾਨ ਜਿਹੜੇ ਆ ਲਾਭ ਲੈ ਸਕਣ?
ਜਿਸ ਤਰ੍ਹਾਂ ਆਪਣੇ ਗੁੱਲੀ ਡੰਡਾ ਇੱਕ ਬਹੁਤ ਵੱਡੀ ਸਮੱਸਿਆ ਜੀ, ਕਿਸਾਨ ਕਈ ਵਾਰੀ ਦੋ ਦੋ ਤਿੰਨ ਤਿੰਨ ਸਪਰੇਆਂ ਵੀ ਕਰਦਾ। ਜਿਹੜੀ ਇਹ ਸਰਫੇਸ ਸੀਡਿੰਗ ਵਿਧੀ ਨਾਲ ਆਪਾਂ ਜਿਹੜੀ ਕਣਕ ਬੀਜਦੇ ਹਾਂ, ਇਹਦੇ 'ਚ ਜ਼ਿਆਦਾਤਰ ਸਾਨੂੰ ਕੋਈ ਵੀ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਗੁੱਲੀ ਡੰਡਾ ਨਿਕਲਦਾ ਹੀ ਨਹੀਂ ਗਾ ਜੀ। ਸੋ ਇੱਕ ਤਾਂ ਆਪਾਂ ਜਿਹੜੀਆਂ ਦਵਾਈਆਂ ਜਿਹੜੀਆਂ ਉਹਨਾਂ ਤੋਂ ਬਚ ਜਾਂਦੇ ਹਾਂ। ਦੂਜਾ ਜਿਹੜੀ ਆਪਣੀ ਹੁਣ ਫਰਵਰੀ ਮਾਰਚ ਜਿਵੇਂ ਕਿ ਇਹਦੀ ਹੀਟ, ਜਿਵੇਂ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ, ਦੋ ਹਜ਼ਾਰ ਬਾਈ 'ਚ ਵਧਿਆ ਸੀਗਾ, ਝਾੜ ਵੀ ਘੱਟ ਗਿਆ ਸੀ। ਸੋ ਪਰਾਲੀ ਹੈ ਜਿਹੜੀ ਉਹ ਤਾਪਮਾਨ ਨੂੰ, ਜਾਣੀ ਖੇਤ ਨੂੰ ਉਹ ਠੰਡਾ ਰੱਖਦੀ ਆ। ਸੋ ਦੋ ਇਹਦੇ ਵੱਡੇ ਫਾਇਦੇ ਮੈਂ ਐਡ ਕਰਨੇ ਚਾਹੂੰਗਾ ਜਿਹੜੇ ਇਹ ਵੀ ਜੇ ਇੱਕ ਤਾਂ ਗੁੱਲੀ ਡੰਡੇ ਦੀ ਸਮੱਸਿਆ ਤੋਂ ਸਾਨੂੰ ਨਜਾ ਨਿਜਾਤ ਦਿਵਾਉਂਦੀ ਆ, ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ। ਦੂਜੀ ਗੱਲ ਜਿਹੜੀ ਕੋਈ ਫਰਵਰੀ ਮਾਰਚ ਕਿਤੇ ਸਾਡਾ ਗਰਮੀ ਜ਼ਿਆਦਾ ਪੈਂਦੀ ਆ, ਉਦੋਂ ਵੀ ਸਾਨੂੰ ਝਾੜ ਆ ਜਿਹੜਾ ਪੂਰਾ ਇਹ ਬਰਕਰਾਰ ਰੱਖਦੀ ਹੈ ਜੀ।
ਸੋ ਕਿਸਾਨ ਕਰਮਜੀਤ ਸਿੰਘ ਸਾਡੇ ਨਾਲ। ਕਰਮਜੀਤ ਜੀ, ਅੱਜ ਤੁਹਾਡੇ ਕੋਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ, ਲੁਧਿਆਣੇ ਤੋਂ, ਜ਼ਿਲ੍ਹਾ ਜਲੰਧਰ ਤੋਂ ਪੂਰੀ ਟੀਮ ਪਹੁੰਚੀ ਆ। ਕਿੱਦਾਂ ਦਾ ਪਹਿਲਾਂ ਤਾਂ ਮਹਿਸੂਸ ਕਰ ਰਹੇ ਹੋ, ਕਿੱਦਾਂ ਦੀ ਫਸਲ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੇ ਚੈਨਲ ਨੇ ਸਾਨੂੰ ਪੰਜਾਬ ਲੈਵਲ ਤੱਕ, ਇੰਡੀਆ ਲੈਵਲ ਤੱਕ ਪਹੁੰਚਾਉਣਾ ਹੈ, ਉਹ ਸਾਡੇ ਕੋਲ ਪਹੁੰਚੇ ਹੋਏ ਹਨ। ਦੂਸਰਾ ਧੰਨਵਾਦ ਮੈਂ ਇਹਨਾਂ ਡਾਕਟਰ ਸਾਹਿਬ ਦਾ, ਵੀ ਸੀ ਸਾਹਿਬ ਦਾ, ਜੋ ਕਿ ਐਗਰੀਕਲਚਰ ਯੂਨੀਵਰਸਿਟੀ ਤੋਂ ਸਾਡਾ ਵਿਜ਼ਿਟ ਕਰਨ ਵਾਸਤੇ ਆਏ ਆ। ਉਹਨਾਂ ਨੇ ਬਹੁਤ ਹੀ ਬਰੀਕੀ ਦੇ ਨਾਲ ਸਾਨੂੰ ਇਹ ਸਾਰੀ ਪੁੱਛਗਿੱਛ ਕੀਤੀ ਆ। ਸਾਰਾ ਹੀ ਫਾਰਮ ਸਾਡਾ ਜਿਹੜਾ ਪੈਂਤੀ ਚਾਲੀ ਕਿੱਲੇ ਦਾ ਇਸ ਸਰਫੇਸ ਸੀਡਰ ਦੀ ਵਿਧੀ ਨਾਲ, ਮਲਚਿੰਗ ਦੇ ਨਾਲ ਲੱਗਾ ਹੋਇਆ, ਉਹ ਸਾਰਾ ਹੀ ਵਿਜ਼ਿਟ ਕੀਤਾ ਹੈ ਅਤੇ ਬਹੁਤ ਹੀ ਤਕਨੀਕ ਨੂੰ ਪਸੰਦ ਕੀਤਾ। ਕੁਝ ਗੱਲਾਂ ਸਾਨੂੰ ਜੋ ਤਕਨੀਕ ਤੋਂ ਪਾਸੇ ਰਹਿ ਗਈਆਂ ਸਨ, ਉਹ ਵੀ ਦੱਸੀਆਂ ਹਨ। ਇਹ ਡਾਕਟਰ ਸਾਹਿਬ ਸਾਡੇ ਕੇ ਵੀ ਕੇ ਤੋਂ ਆਏ ਹਨ, ਡਾਕਟਰ ਜਲੰਧਰ ਤੋਂ ਆਏ ਹੋਏ ਹਨ, ਸਾਡੇ ਚੀਫ ਸਾਹਿਬ ਆਏ ਆ ਅਤੇ ਉਹਨਾਂ ਨੇ ਸਾਨੂੰ ਕਾਫੀ ਤਕਨੀਕੀ ਦੇ ਨਾਲ, ਬਰੀਕੀ ਦੇ ਨਾਲ ਸਮਝਾਇਆ ਹੈ। ਕੁਛ ਜੋ ਬਰੀਕੀਆਂ ਰਹਿ ਗਈਆਂ ਸਨ, ਉਹ ਵੀ ਅਸੀਂ ਅਗਲੇ ਸਾਲ ਦੂਰ ਕਰਾਂਗੇ।
ਸਰ, ਅਸੀਂ ਇਹਦਾ ਵੀ ਅਸੀਂ ਵੀ ਬੈਨੀਫਿਟ ਲੈ ਰਹੇ ਹਾਂ। ਚਾਰ ਸਾਲ ਤੋਂ ਬੀਜ ਰਹੇ ਹਾਂ ਅਸੀਂ ਉੱਦਾਂ, ਤੇ ਐਤਕੀ ਸਾਨੂੰ ਸਰਫੇਸ ਸੀਡਰ ਮਿਲ ਗਿਆ ਕਿ ਛੱਟਾ ਦੇਣ ਵਾਲੀ ਸਾਡੀ ਪ੍ਰੋਬਲਮ ਵੀ ਹੱਲ ਹੋ ਗਈ, ਨਾਲੇ ਕਟਰ ਵੀ ਵੱਜੀ ਜਾਂਦਾ ਵਾ, ਕਿਉਂਕਿ ਉਹ ਵੀ ਖਰਚਾ ਘੱਟ ਗਿਆ ਸਾਡਾ। ਨਹੀਂ ਸਾਨੂੰ ਪਹਿਲਾਂ ਛੱਟਾ ਦੇਣਾ ਪੈਂਦਾ ਸੀ, ਫਿਰ ਉਹ ਤੋਂ ਬਾਅਦ 'ਚ ਕਟਰ ਫੇਰਨਾ ਪੈਂਦਾ ਸੀ, ਦੋਹਰਾ ਕੰਮ ਪੈਂਦਾ ਸੀ, ਉਹ ਨਿਕਲ ਗਿਆ। ਦੂਸਰਾ ਇਹ ਹੈ ਕਿ ਸਾਨੂੰ ਝਾੜ ਵਧੀਆ ਮਿਲ ਰਿਹਾ, ਫਿਰ ਅੱਗ ਲਾਉਣ ਦੀ ਲੋੜ ਨਹੀਂ, ਪਰਾਲੀ ਨੂੰ ਖੱਤੇ 'ਚੋਂ ਚੁਕਾਉਣ ਦੀ ਲੋੜ ਨਹੀਂ, ਖੱਤਾ ਵਾਹੁਣ ਦੀ ਵੀ ਲੋੜ ਨਹੀਂ। ਇਸ ਕਰਕੇ ਪਿੰਡ ਦੇ ਵਿੱਚ ਹੁਣ ਅਸੀਂ ਕੁੱਲ ਮਿਲਾ ਕੇ ਸੱਤਰ ਕਿੱਲੇ ਦੇ ਉੱਪਰ ਲੱਗੀ ਹੋਈ ਹੈ ਸਾਡੀ।
ਖਾਦ ਵੀ ਘੱਟ।
ਹਾਂਜੀ, ਖਾਦ ਘੱਟ ਪੈਂਦੀ ਇਹਨੂੰ, ਫਸਲ ਝਾੜ ਦੂਜਿਆਂ ਨਾਲੋਂ ਵੱਧ ਆਉਂਦਾ। ਅਸੀਂ ਤਾਂ ਪਰਤਾ ਕੇ ਦੇਖ ਚੁੱਕੇ ਹਾਂ। ਬਾਕੀ ਕੋਈ ਵੀ ਦੇਖਣਾ ਚਾਹਵੇ ਤਾਂ ਕਿ ਵਿਜ਼ਿਟ ਕਰ ਸਕਦਾ, ਗਾਂਧਰਾਂ ਦੇ ਵਿੱਚ ਲੱਗੇ ਹੋਏ ਆ ਸੱਤਰ ਗੱਤੇ, ਅਸੀਂ ਦਿਖਾ ਸਕਦੇ ਹਾਂ ਕਿ ਸਾਡੇ ਕੋਲ ਕਾਮਯਾਬ ਫਸਲ ਖੜੀ ਹੈ।
ਅੱਜ ਅਸੀਂ ਸੰਧੂ ਫਾਰਮ ਤੇ ਕਣਕ ਦੀ ਜਿਹੜੀ ਬਿਜਾਈ ਸਰਫੇਸ ਸੀਡਰ ਨਾਲ ਕੀਤੀ ਆ, ਉਹਦੇ ਸੰਬੰਧ 'ਚ ਦੇਖਣ ਆਏ ਸੀ ਵੀ ਇਹਦਾ ਸਰਫੇਸ ਸੀਡਰ ਦਾ ਕਿੰਨਾ ਕੁ ਅਸਰ ਆ, ਅੱਛ ਚੰਗਾ ਜਾਂ ਮਾੜਾ ਪ੍ਰਭਾਵ, ਬਿਜਾਈ ਕਿੱਦਾਂ ਦੀ ਇਹਦੀ ਇਹਦੀ ਜਿਹੜੀ ਸਟੈਂਡ ਆ ਕ੍ਰੌਪ ਦਾ, ਉਹ ਕਿੱਦਾਂ ਦਾ।
ਜੀ।
ਅੱਜ ਵੇਖਣ 'ਤੇ ਪਤਾ ਲੱਗਿਆ ਸੰਧੂ ਫਾਰਮ 'ਤੇ ਸੀਗਾ ਇਹ ਘੱਟੋ ਘੱਟ ਵੀ ਇੱਥੇ ਚਾਲੀ ਪੰਤਾਲੀ ਏਕੜ ਜਿਹੜੀ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਆ, ਉਹਦੀ ਜਿਹੜੀ ਸਟੈਂਡ ਆ, ਗਰੋਥ ਆ, ਉਹ ਬਹੁਤ ਵਧੀਆ। ਕੋਈ ਉਹਦੇ ਵਿੱਚ ਇੱਦਾਂ ਦਾ ਨਹੀਂ ਲੱਗਦਾ ਵੀ ਜਿਹੜਾ ਆਪਾਂ ਕਹਿ ਸਕੀਏ ਵੀ ਬਿਜਾਈ ਮਾੜੀ ਆ, ਕਿਉਂਕਿ ਇਹ ਜਿਹੜੀ ਸਰਫੇਸ ਸੀਡਰ ਆ ਇੱਕ ਪੁਰਾਣੀ ਵਿਧੀ ਆ, ਲਗਭਗ ਜਿਹੜੇ ਜਿਵੇਂ ਛੱਟੇ ਨਾਲ ਬੀਜੀ ਜਾਂਦੀ ਆ, ਜਦੋਂ ਬੀਜਦੇ ਸੀ ਪਹਿਲਾਂ ਉਵੇਂ ਹੀ ਆ, ਉਹੀ ਤਕਨੀਕ ਆ, ਪਰ ਇਹ ਸੁਧਰਿਆ ਹੋਇਆ ਉਹਦਾ ਇੱਕ ਵਰਜਨ ਆ, ਜਿਹੜੀ ਮਸ਼ੀਨ ਦਿੱਤੀ ਯੂਨੀਵਰਸਿਟੀ ਨੇ, ਉਹਦੇ ਨਾਲ ਬਿਜਾਈ ਕੀਤੀ ਆ। ਅਤੇ ਇਹਦੇ ਵੇਖਣ ਤੋਂ, ਫਸਲ ਦੇ ਵੇਖਣ ਤੋਂ ਇਹ ਵੀ ਲੱਗਦਾ ਵੀ ਇਹਦਾ ਝਾੜ ਵੀ ਜਿਹੜਾ ਦੂਜੀ ਫਸਲ ਨਾਲੋਂ ਵਧੀਆ ਨਿਕਲੇਗਾ। ਅਤੇ ਇਹਦੇ ਵਿੱਚ ਜਿਹੜਾ ਗੁੱਲੀ ਡੰਡੇ ਦੀ ਸਮੱਸਿਆ ਸੀ, ਉਹ ਵੀ ਕਿਤੇ ਦਿਸਦੀ ਨਹੀਂ, ਕੋਈ ਕੋਈ ਗੁੱਲੀ ਡੰਡੇ ਦਾ ਉਹ ਨਹੀਂ ਦਿਸਦਾ ਵੀ ਅਸਰ ਹੋਇਆ ਹੋਵੇ, ਕਿਉਂਕਿ ਇਹਦੇ ਵਿੱਚ ਜਿਹੜੀ ਪਰਾਲੀ ਸੀ ਉਹ ਕੁਤਰ ਕੇ ਉਹਦੇ ਉੱਤੇ ਬੀਜ ਦੇ ਉੱਤੇ ਹੀ ਉਹ ਡਿੱਗ ਪੈਂਦੀ ਆ ਅਤੇ ਉਹ ਗੁੱਲੀ ਡੰਡੇ ਨੂੰ ਉੱਗਣ ਹੀ ਨਹੀਂ ਦਿੰਦੀ। ਅਤੇ ਇਸੇ ਕਰਕੇ ਇੱਥੇ ਗੁੱਲੀ ਡੰਡਾ ਜਾਂ ਕੋਈ ਇੱਦਾਂ ਦਾ ਹੋਰ ਨਦੀਨਨਾਸ਼ਕ ਕੋਈ ਨਹੀਂ ਹੈਗਾ। ਇਸ ਇਸ ਫਸਲ ਵਿੱਚ ਕੋਈ ਸਪਰੇਅ ਨਹੀਂ ਕੀਤੀ। ਇਹ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਕਣਕ ਔਰਗੈਨਿਕ ਹੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਸਾਈਡ ਜਾਂ ਕੋਈ ਬਿਮਾਰੀ ਦਾ ਇੱਥੇ ਕੋਈ ਅਸਰ ਨਹੀਂ।